ਇਹ ਜੀ ਸ਼ਿਕਾਰੀ ਨਰਾਇਣਗੜ੍ਹ ਦਾ।
ਕੀ ਬਾਤ ਹੈ, ਧੱਕ ਪਾਈ ਹੋਈ ਹੈ।
ਇਹਨੂੰ ਕਹਿ ਕਰਦੀ ਬਗੈਰ
ਵਾਹ ਜੀ ਵਾਹ, ਕੀ ਬਾਤ ਹੈ।
ਬਾਕੀ ਨੇ।
ਫੱਦੂ ਕੰਮ ਨਾ ਕਰ। ਉਹ ਚਾਚੇ ਰਹਿਣ ਦੇ, ਉਹ ਰਹਿਣ ਦੇ।
ਰਹਿਣ ਦੇ।
ਓਏ ਆ ਦਾਤ ਆ ਮੈਂ ਵਰਤਣਾ ਮੈਨੇ।
ਵੜਦੇ ਲਾ ਦੇ ਪੂੰਛ ਦੀ ਓਏ।
ਇਹ ਤਾਂ ਹੁਣ YouTube ਤੇ ਪੈਣੀ ਆ, ਦੇਖੀ
ਵਾਇਰਲ ਹੋ ਦੇਖੀ ਹੁਣ ਕੀ ਲੱਛਣ ਕੀ ਖਿਲਾਰਦੇ ਨੇ।
ਦੇਖੋ ਜੀ, ਮੌਤ ਨੂੰ ਮਾਸੀ ਕਹਿਣ ਵਾਲਾ ਬੰਦਾ।
ਉਹ ਵੀ ਮਰੀ ਵੀ ਹੈ।
ਹਾਂ,
ਹੂੰ।
ਜਾ ਬਸ, ਕੋਈ ਡਰ ਪੈ ਨਹੀਂ ਚਾਚੇ, ਰਹਿਣ ਦੇ।
ਕੋਈ ਡਰ ਪੈ ਨਹੀਂ।
ਹੈ ਤੱਕੜਾ ਪਕੜਦੀ ਹੈ।
ਬਣ ਗਈ।
ਹਾਂ ਬਸ ਬਣ ਗਈ, ਬਣ ਗਈ।
ਚੱਕਰ ਹੀ ਨਹੀਂ ਕੋਈ।
ਇਹ ਰੱਖਦੀ ਇਹਨੂੰ ਵਿਚਾਰੀ ਨੂੰ ਯਾਰ। ਦੇਖ ਲੈ ਕੱਡਾ।
ਆ ਇੱਧਰ ਹੀ ਬਣਾਇਓ ਜੀ ਮਾੜੀ ਜੀ, ਫਿਰ ਪਾ ਦਿਓ।
ਹੈ ਮੂੰਹ ਅੜਦੀ ਹੈ, ਦੇਖ ਲੈ।
ਓਏ।
ਚਾਚੇ ਦੀ ਬਣਾ ਮਾੜੀ, ਚਾਚੇ ਦੀ, ਚਾਚੇ ਦੀ ਬਣਾ ਮਾੜੀ, ਇਹ ਵੀ ਪਾਈ ਇਹਦੇ YouTube ਤੇ।
ਆਹੀ ਆ ਇਹਨੂੰ ਵੀ, ਹਾਂ ਆਹੀ ਆ। ਇਹਦੇ ਕੋਲ ਨਹੀਂ ਚੱਲ। ਲੈ ਲੈ ਤੱਕਲਾ, ਲੈ ਲੈ ਕਿੱਡਾ ਇਹਦਾ।
ਇਸਕਾ ਮਤਲਬ ਸਮਝੇ ਤੇ ਆ।
ਇਹਨੂੰ ਵਿਚਾਰੀ ਨੂੰ ਹੁਣ ਠੰਡ ਤੋਂ ਉੱਥੇ ਬਿਠਾਉਣੀ ਪੈਣੀ ਆ ਇਹ।
ਸਮਝੇ।
ਇਹ ਆ ਪੰਜਾਬੀਓ ਗੋ। ਦੇਖੋ ਫਰਾਟੇ ਮਾਰਦੀ ਆ।